ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਬਾਈਆਂ ਕੋਲੇ ਤਾਜੀ ਸੂਈ ਗਾਂ ਵਿਕਾਊ ਆ। ਸੱਤ ਕੁ ਦਿਨ ਹੋ ਗਏ ਸੂਈ ਨੂੰ ਤੇ ਮਗਰ ਬੱਸਾ, ਤੇ ਫੁੱਲ ਡਿਟੇਲ ਬਾਈਆਂ ਤੋਂ ਪਤਾ ਕਰ ਲੈਣੇ ਆ। ਤੇ ਆਜੋ ਬਾਈਆਂ ਨਾਲ ਗੱਲਬਾਤ ਕਰਦੇ। ਤੇ ਚਲੋ ਬਾਈਆਂ ਨਾਲ ਗੱਲਬਾਤ ਕਰਕੇ ਫੁੱਲ ਡਿਟੇਲ ਪਤਾ ਕਰ ਲੈਣੇ ਆ। ਬਾਈ ਆਪਣਾ ਨਾਂ ਦੱਸਿਓ ਜੀ।
ਨਾਮ ਵੀ ਆਪਣਾ ਹਰਜਿੰਦਰ ਸਿੰਘ।
ਠੀਕ ਹੈ ਜੀ, ਪਿੰਡ ਚੋਟੀਆਂ ਬਾਈ?
ਚੋਟੀਆਂ ਬਈ ਆਪਣਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ।
ਤੇ ਫੂਲ ਤੋਂ ਚੋਟੀਆਂ ਸੜਕ ਤੇ ਬਾਈਆਂ ਦਾ ਘਰ ਪੈ ਜਾਂਦਾ।
ਸੈਲਰ ਕੋਲ ਘਰ ਆ।
ਸੈਲਰ ਕੋਲੇ ਘਰ। ਬਾਈ ਕਿੰਨਵਾਂ ਸੂਆ ਗਾਂ ਦਾ?
ਇਹ ਬਈ ਦੂਜਾ ਸੂਆ ਸੂਈ ਹੈ।
ਦੂਜਾ ਸੂਆ ਸੂਈ ਆ, ਦੇਖ ਸਕਦੇ ਹੋ। ਮਗਰ ਬਾਈ ਕੀ ਆ?
ਮਗਰੇ ਤੇ ਬਈ ਬੱਸਾ।
ਬੱਸਾ ਦੇਖ ਸਕਦੇ ਹੋ। ਸੱਤ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਹਾਂਜੀ ਬਈ।
ਸੱਤ ਕੁ ਦਿਨ ਹੋ ਗਏ। ਇਸ ਟਾਈਮ ਦੁੱਧ ਕਿੰਨੇ ਚੱਲ ਰਹੀ ਆ?
ਬਈ ਇਹ ਚੌਦਾਂ ਪੰਦਰਾਂ ਤੇ ਚੱਲ ਰਹੀ ਹੈ।
ਚੌਦਾਂ ਪੰਦਰਾਂ ਦੀ ਚੱਲ ਰਹੀ ਆ। ਤੇ ਬਾਈ ਪਿਛਲੇ ਸੂਏ ਕਿੰਨਾ ਕਿੰਨਾ ਦੁੱਧ ਰਿਹਾ?
ਬਈ ਅਠਾਰਾਂ ਲੀਟਰ ਦਿੱਤਾ ਸੀਗਾ।
ਬਾਈਆਂ ਦੱਸਣ ਸਾਰਾ।
ਅਗਲੇ ਦੀ ਸੇਵਾ ਕਰਿਆ ਸਾਨੂੰ।
ਬਾਕੀ ਸੇਵਾ ਦੇ ਸਾਰੇ ਜਿੰਨੀ ਬਾਈ ਸੇਵਾ ਕਰੂ, ਦੁੱਧ ਦਾ ਜਿੰਨਾ ਮਰਜ਼ੀ ਕਢਾ ਸਕਦੇ ਆ ਪਸ਼ੂ ਤੋਂ। ਤੇ ਬਾਈ ਕੰਟੈਕਟ ਨੰਬਰ ਬੋਲਿਓ ਆਪਣਾ।
ਕੰਟੈਕਟ ਨੰਬਰ ਵੀ ਆਪਣਾ ਚੁਰਾਨਵੇਂ ਛੇ ਪਚਵੰਜਾ ਸੱਤਰ ਤਿੰਨ ਸੌ ਛੱਬੀ।
ਬਾਈਆਂ ਦਾ ਕੰਟੈਕਟ ਨੰਬਰ ਆ। ਤੇ ਬਾਕੀ ਤੋਰਾ ਤੁਹਾਨੂੰ ਚੈੱਕ ਕਰਾ ਦਨੇ ਕਿ ਮੀਂਹ ਪੈ ਰਿਹਾ, ਬਾਈਆਂ ਦਾ ਵਿਹੜਾ ਬਾਹਰ ਚ ਕੱਚਾ, ਤੇ ਉਰੀ ਤੋਰਾ ਚੈੱਕ ਕਰਾ ਦਾਂਗੇ। ਥਣਾਂ ਦੀ ਬਣਤਰ ਵੀ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਗਾਂ ਦੇ ਲੇਵੇ ਦੀ ਬਣਤਰ। ਇੱਧਰ ਤੇ ਆਹ ਦੇਖ ਸਕਦੇ ਹੋ ਲੇਵੇ ਦੀ ਬਣਤਰ, ਚਾਰੇ ਥਣ ਇੱਕੋ ਜਿਹੇ ਆ। ਮੀਂਹ ਪੈਣ ਦਾ ਕਰਕੇ ਇਸ ਗਾਂ ਦਾ ਤੋਰਾ ਚੈੱਕ ਨਹੀਂ ਕਰਾਇਆ ਗਿਆ, ਕਿਉਂਕਿ ਥਾਂ ਹੋ ਗਿਆ ਸੀ ਗਿੱਲਾ, ਤਿਲਕਣ ਜਾਂਦਾ ਪਸ਼ੂ, ਇਸ ਕਰਕੇ ਅਸੀਂ ਤੋਰਾ ਚੈੱਕ ਨਹੀਂ ਕਰਾਇਆ। ਤੇ ਉਹ ਗਾਂ ਦੀ ਤੁਸੀਂ ਬਣਤਰ ਦੇਖ ਸਕਦੇ ਹੋ। ਬਾਈਆਂ ਤੋਂ ਮੁੱਲ ਦਾ ਕਨਫਰਮ ਕਰ ਲੈਣਾ। ਬਾਈ ਕੀ ਮੁੱਲ ਕਰਦੇ ਹੋ ਕਿ ਫੋਨ ਤੇ ਕਰਨਾ?
ਮੁੱਲ ਬਈ ਫੋਨ ਤੇ ਕਰ ਲਾਂਗੇ।
ਬਾਈ ਕਹਿੰਦੇ ਮੁੱਲ ਫੋਨ ਤੇ ਕਰਾਏ, ਜਿਹੜੇ ਮੇਰੇ ਵੀਰ ਭਰਾਵਾਂ ਨੇ ਲੈਣੀ ਹੋਵੇ ਉਹੀ ਸੰਪਰਕ ਕਰਨ ਤੇ ਮੁੱਲ ਬਾਈ ਫੋਨ ਤੇ ਦੱਸਣਗੇ। ਧੰਨਵਾਦ ਜੀ। ਜੇਕਰ ਮੇਰੇ ਵੀਰ ਭਰਾਵਾਂ ਨੂੰ ਇਹ ਗਾਂ ਲੈਣੀ ਹੋਈ, ਬਾਈਆਂ ਦੇ ਕੰਟੈਕਟ ਨੰਬਰ ਤੇ ਸੰਪਰਕ ਕਰ ਸਕਦੇ ਹੋ।